ਕਿਸਾਨ ਤੇ ਇੱਕ ਵਾਰ ਫਿਰ ਦੁੱਖਾਂ ਦਾ ਪਹਾੜ ਟੁੱਟਿਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਿੰਡ ਦੇ ਵਿੱਚ ਕਿਸਾਨ ਦੀ ਫਸਲ ਨੂੰ ਅੱਗ ਲੱਗੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੰਨੀ ਭਿਆਨਕ ਅੱਗ ਸੀ ਕਿ ਕਿਸਾਨ ਦਾ ਲੱਖਾਂ ਰੁਪਈਆਂ ਦਾ ਜੋ ਨੁਕਸਾਨ ਆ ਉਹ ਕਰ ਦਿੱਤਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਖੇਤ ਸੁਰਿੰਦਰ ਸਿੰਘ ਦੇ ਸਨ ਤਾਂ ਕਮਾਦ ਇਸ ਖੇਤਾਂ ਦੇ ਵਿੱਚ ਲਗਾਇਆ ਹੋਇਆ ਸੀ ਕਿਸਾਨ ਦੇ ਵੱਲੋਂ। ਤਾਂ ਦੱਸਿਆ ਜਾ ਰਿਹਾ ਹੈ ਕਿ ਜੋ ਤਾਰਾਂ ਦੀ ਸਪਾਰਕਿੰਗ ਦੇ ਕਾਰਨ ਇਹ ਅੱਗ ਲੱਗ ਗਈ ਤਾਂ ਕਮਾਦ ਦੀ ਜੋ ਫਸਲ ਸੀ ਕਿਸਾਨ ਦੀ, ਉਹ ਸਾਰੀ ਸੜ ਕੇ ਸਵਾਹ ਹੋ ਚੁੱਕੀ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਕੁਝ ਵੀ ਫਸਲ ਦੇ ਨਹੀਂ ਬਚੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਕਿਸਾਨ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਜੋ ਕਾਰਨ ਆ ਉਹ ਦੱਸਿਆ ਜਾ ਰਿਹਾ ਕਿ ਤਾਰਾਂ ਦੀ ਸਪਾਰਕਿੰਗ ਦੇ ਕਾਰਨ ਇਹ ਨੁਕਸਾਨ ਹੋਇਆ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਦੀ ਗੰਨੇ ਦੀ ਫਸਲ ਹੈ ਜੋ ਕਮਾਦ ਲਗਾਇਆ ਹੋਇਆ ਸੀ, ਤਾਂ ਸਪਾਰਕਿੰਗ ਦੇ ਕਾਰਨ ਸਾਰੇ ਖੇਤ ਨੂੰ ਅੱਗ ਲੱਗ ਜਾਂਦੀ ਹੈ ਤੇ ਸਾਰਾ ਜੋ ਕਮਾਦ ਬੀਜਿਆ ਹੋਇਆ ਸੀ ਕਿਸਾਨ ਦੇ ਵੱਲੋਂ ਉਹ ਸਾਰਾ ਸੜ ਕੇ ਸਵਾਹ ਹੋ ਜਾਂਦਾ ਹੈ। ਤਾਂ ਉਸ ਤੋਂ ਬਾਅਦ ਸਾਰਾ ਪਿੰਡ ਇਕੱਠਾ ਹੁੰਦਾ ਹੈ ਤਾਂ ਕਿਸਾਨ ਆਪਣਾ ਜੋ ਦਰਦ ਆ ਉਹ ਬਿਆਨ ਕਰਕੇ ਦੱਸਦਾ ਕਿ ਕਿੱਦਾਂ ਲੱਖਾਂ ਰੁਪਈਆਂ ਦਾ ਜੋ ਨੁਕਸਾਨ ਆ ਉਹ ਅੱਗ ਲੱਗਣ ਦੇ ਕਾਰਨ ਹੋਇਆ ਹੈ। ਤਾਂ ਇੱਥੋਂ ਤੱਕ ਕਿ ਕਿਸਾਨ ਦੇ ਵੱਲੋਂ ਦੋਸ਼ ਲਗਾਏ ਗਏ ਹਨ ਬਿਜਲੀ ਵਿਭਾਗ ਦੇ ਕਰਮਚਾਰੀਆਂ ਤੇ ਕਿ ਉਹਨਾਂ ਦੀ ਅਣਗਹਿਲੀ ਦੇ ਨਾਲ ਇਹ ਅੱਗ ਲੱਗੀ ਆ। ਤਾਂ ਟਰਾਂਸਫਾਰਮਰ ਰੱਖਿਆ ਗਿਆ ਸੀ ਤਾਂ ਉਸ ਤੋਂ ਬਾਅਦ ਤਾਰਾਂ ਚੈੱਕ ਨਹੀਂ ਕੀਤੀਆਂ ਗਈਆਂ, ਜਿਸ ਦੇ ਕਾਰਨ ਇਹ ਸਪਾਰਕਿੰਗ ਹੋਈ ਆ, ਜਿਸ ਦੇ ਕਾਰਨ ਕਿਸਾਨ ਦੇ ਖੇਤ ਦੇ ਵਿੱਚ ਅੱਗ ਲੱਗੀ ਆ, ਜਿਸ ਦੇ ਨਾਲ ਲੱਖਾਂ ਰੁਪਈਆਂ ਦਾ ਜੋ ਨੁਕਸਾਨ ਆ ਉਹ ਹੋ ਚੁੱਕਿਆ ਹੈ ਤੇ ਕਮਾਦ ਦੀ ਫਸਲ ਆ ਜੋ ਸੜ ਕੇ ਸਵਾਹ ਹੋ ਚੁੱਕੀ ਹੈ। ਤਾਂ ਇਸ ਮੌਕੇ ਸਾਰਾ ਜੋ ਪਿੰਡ ਆ ਉਹ ਕਿਸਾਨ ਦੇ ਨਾਲ ਖੜਾ ਹੈ ਤਾਂ ਇਕੱਠੇ ਹੋਏ ਨੇ ਉੱਥੇ ਕਿਸਾਨ ਦੇ ਨਾਲ। ਤਾਂ ਕੀ ਕੁਝ ਕਹਿ ਰਹੇ ਨੇ ਪਿੰਡ ਵਾਸੀ ਤੇ ਉਹ ਕਿਸਾਨ ਜਿਸ ਦੀ ਫਸਲ ਹੈ ਸੜ ਕੇ ਸਵਾਹ ਹੋਈ ਹੈ, ਤਾਂ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਂ ਜੀ ਬਖਸ਼ੀਸ਼ ਸਿੰਘ, ਪਿੰਡ ਚੜੇਵਣ। ਤੇ ਜੋ ਵੀ ਆ ਨੁਕਸਾਨ ਹੋਇਆ ਉਹ ਬਿਜਲੀ ਵਾਲਿਆਂ ਦੀ ਨਿਗਹਿਲੀ ਦੇ ਕਾਰਨ ਹੋਇਆ। ਤਾਰਾਂ ਸਾਰੀਆਂ ਵੇਖ ਲਓ ਜੀ ਤੁਸੀਂ ਵੀ ਇੱਕ ਦੂਜੇ ਦੇ ਵਿੱਚ ਫਸੀਆਂ ਪਈਆਂ ਨੇ, ਉਹਦੇ ਕਾਰਨ ਵੀ ਇਹਦਾ ਸਾਰਾ ਕਮਾਦ ਸੜ ਕੇ ਸਵਾਹ ਹੋ ਗਿਆ ਵਿਚਾਰੇ ਦਾ। ਤੇ ਗਰੀਬ ਬੰਦਾ ਸੀ, ਇਹਨੂੰ ਮੁਆਵਜ਼ਾ ਦਿੱਤਾ ਜਾਵੇ, ਨਹੀਂ ਤਾਂ ਵੀ ਧਰਨੇ ਲਾਉਣ ਦੇ ਵਾਸਤੇ ਮਜਬੂਰ ਨਾ ਕੀਤਾ ਜਾਵੇ।
ਅਮਰੀਕ ਸਿੰਘ ਜੀ, ਪਿੰਡ ਚੜੇਵਾਨ। ਹਾਦਸਾ ਹੋਇਆ ਜੀ, ਇਹਨਾਂ ਟਰਾਂਸਫਾਰਮਰ ਨਵਾਂ ਰੱਖਿਆ ਮਹਿਕਮੇ ਨੇ। ਟਰਾਂਸਫਾਰਮਰ ਨਵਾਂ ਰੱਖ ਕੇ ਅੱਗੋਂ ਤਾਰਾਂ ਨਹੀਂ ਚੈੱਕ ਕੀਤੀਆਂ, ਤਾਰਾਂ ਜੁੜੀਆਂ ਸੀ। ਜਦੋਂ ਸੁੱਚ ਲਾਇਆ, ਉਹ ਸਪਾਰਕ ਮਾਰ ਕੇ ਤੇ ਅੱਗ ਪੈ ਗਈ ਕਮਾਦ ਨੂੰ। ਕਮਾਦ ਦਾ ਬਹੁਤ ਜ਼ਿਆਦਾ ਨੁਕਸਾਨ ਆਇਆ, 2 ਤੋਂ 2.5 ਲੱਖ ਦਾ ਨੁਕਸਾਨ ਹੋ ਗਿਆ। ਇਹਨਾਂ ਦੇ ਕਹਿਣ ਤੇ, ਸਾਡੇ ਕਹਿਣ ਤੇ ਵੀ ਨਹੀਂ ਆਖੇ ਲੱਗੇ ਵੀ ਅੱਗੋਂ ਲਾਈਨ ਚੈੱਕ ਕਰ ਲਓ। ਇੱਕ ਟਰਾਂਸਫਾਰਮਰ ਸਾਡਾ 24 ਘੰਟੇ ਵਾਲਾ, ਉਹਦੇ ਸੁੱਚ ਵੀ ਲਾਹ ਕੇ ਲੈ ਗਏ ਨੇ, ਪੈਪ ਹੀ ਲਾਹ ਕੇ ਲੈ ਗਏ ਨੇ ਵੀ ਸੁੱਚ ਨਾ ਕਿਤੇ ਕੱਟ ਲੈਣ। ਇੰਨੀ ਨਿਗਹਿਲੀ ਕਰਦਾ ਹੈ ਬਿਜਲੀ ਬੋਰਡ।
ਬੇਨਤੀ ਕਰਨੇ ਵੀ ਜਿਹੜਾ ਸਾਡਾ ਨੁਕਸਾਨ ਹੈ, ਉਹ ਸਾਡਾ ਨੁਕਸਾਨ ਦਿੱਤਾ ਜਾਵੇ, ਨਹੀਂ ਤਾਂ ਸਾਨੂੰ ਧਰਨਾ ਲਾਉਣ ਲਈ ਮਜਬੂਰ ਕਰਨਗੇ।
ਤੇ ਕੀ ਗੱਲ ਬਣੀ?
ਮੇਰਾ ਨਾਮ ਸਤਨਾਮ ਸਿੰਘ ਜੀ, ਪਿੰਡ ਚੜੇਵਾਨ, ਜ਼ਿਲ੍ਹਾ ਸ੍ਰੀ Muktsar ਸਾਹਿਬ ਜੀ। ਜੋ ਕਿ ਮੇਰੇ ਕਮਾਦ ਦੀ ਫਸਲ ਆ ਜੀ, ਤੇ ਬਿਜਲੀ ਮਹਿਕਮੇ ਦੀ ਅਣਗਹਿਲੀ ਕਰਕੇ, ਤਾਰਾਂ ਜੁੜਨ ਕਰਕੇ ਮੇਰਾ ਨੁਕਸਾਨ ਹੋ ਗਿਆ ਜੀ। ਉਹਨਾਂ ਨੇ ਟਰਾਂਸਫਾਰਮ ਪਿੱਛੇ ਨਵਾਂ ਰੱਖਿਆ ਸੀ, ਕਿਉਂਕਿ ਸਪਲਾਈ ਚਾਲੂ ਕਰਨ ਤੋਂ ਪਹਿਲਾਂ ਚੈੱਕ ਨਹੀਂ ਕੀਤਾ, ਤਾਰਾਂ ਅੱਗੋਂ ਉਲਟੀਆਂ ਹੋਈਆਂ ਸੀ, ਜੁੜੀਆਂ ਹੋਈਆਂ ਸੀ, ਤੇ ਉਹਨਾਂ ਨੇ ਪਿੱਛੋਂ ਸਪਲਾਈ ਦੇਤੀ ਤੇ ਉਹ ਸਪਾਰਕ ਵੱਜਣ ਕਰਕੇ ਕਮਾਦ ਦਾ ਨੁਕਸਾਨ ਹੋ ਗਿਆ ਜੀ।
ਕਿੰਨੇ ਕੁ ਨੁਕਸਾਨ ਹੋ ਗਿਆ?
ਨੁਕਸਾਨ ਮੇਰਾ ਤਕਰੀਬਨ 2 ਲੱਖ ਰੁਪਏ ਦਾ ਜੀ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਸਾਡਾ ਇਨਸਾਫ ਕੀਤਾ ਜਾਵੇ, ਸਾਨੂੰ ਜੋ ਵੀ ਸਾਡਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਜੀ।
ਹਾਂ, ਤੁਹਾਡਾ?
ਹਰਬੰਸ ਸਿੰਘ ਨਾਂ ਜੀ ਮੇਰਾ।
ਕਿਹੜਾ ਪਿੰਡ ਹੈ ਜੀ?
ਚੜੇਵਾਨ ਪਿੰਡ ਹੈ ਜੀ।
ਕੀ ਗੱਲ ਬਣੀ?
ਗੱਲ ਹੈ ਜੀ, ਟਰਾਂਸਫਾਰਮਰ ਨਵਾਂ ਰੱਖਿਆ ਸੀ ਬਿਜਲੀ ਮਹਿਕਮੇ ਨੇ, ਅੱਗੋਂ ਜਿਹੜੀ ਸਪਲਾਈ ਉਹਨਾਂ ਨੇ ਚੈੱਕ ਨਹੀਂ ਕੀਤੀ ਚੰਗੀ ਤਰ੍ਹਾਂ, ਕੋਈ ਕਹਿਣ ਦੇ ਬਾਵਜੂਦ ਵੀ ਉਹਨਾਂ ਨੇ ਕੋਈ ਚੈਕਿੰਗ ਨਹੀਂ ਕੀਤੀ। ਦਵਾ ਸੁੱਚ ਲਾਤੀ, ਸੁੱਚ ਲਾਉਣ ਤੋਂ ਬਾਅਦ ਜਿਹੜਾ ਸਪਾਰਕ ਹੋਣ ਕਰਕੇ ਕਮਾਦ ਸੜ ਗਿਆ। ਸਾਰੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡਾ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਵੇ। ਜੇ ਮੁਆਵਜ਼ਾ ਨਾ ਦਿੱਤਾ ਤਾਂ ਸਾਨੂੰ ਅੱਗੇ ਧਰਨਾ ਲਾਉਣ ਤੋਂ ਵਾਸਤੇ ਮਜਬੂਰ ਨਾ ਕਰਨ, ਪ੍ਰਸ਼ਾਸਨ ਅੱਗੇ ਸਾਡੀ ਬੇਨਤੀ ਹੈ। ਬਿਲਕੁਲ ਜੀ, ਬਿਲਕੁਲ 100% ਇਹ ਬਿਜਲੀ ਮਹਿਕਮੇ ਦੀ ਅਣਗਹਿਲੀ ਹੈ। ਬਿਜਲੀ ਮਹਿਕਮੇ ਦੀ ਅਣਗਹਿਲੀ ਦੇ ਕਾਰਨ ਹੀ ਸਾਰਾ ਕੁਝ ਹੋਇਆ। ਬਿਜਲੀ ਮਹਿਕਮੇ ਦੀ ਅਣਗਹਿਲੀ ਕਾਰਨ ਪਿੱਛੇ ਦੋ ਟਰਾਂਸਫਾਰਮਰ ਲੱਗੇ ਨੇ, ਇੱਕ 24 ਘੰਟਿਆਂ ਵਾਲਾ, ਇੱਕ ਜਿਹੜੇ ਮੋਟਰਾਂ ਦੀ 8 ਘੰਟੇ ਸਪਲਾਈ ਆਉਂਦੀ ਉਹਦਾ। ਦੋਨਾਂ ਟਰਾਂਸਫਾਰਮਰ ਤੇ ਕੋਈ ਸੁੱਚ ਨਹੀਂ। ਇਹਨਾਂ ਨੇ ਸਿੱਧੇ ਮੂੰਗੇ ਮਾਰੇ ਹੋਏ ਨੇ। ਕੱਲ੍ਹ ਨੂੰ ਕੋਈ ਹਾਦਸਾ ਹੋ ਗਿਆ ਤਾਂ ਮਹਿਕਮਾ ਜ਼ਿੰਮੇਵਾਰ ਹੋਊਗਾ ਉਸ ਦਾ।